ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਤੁਹਾਡਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਰਾਸ਼ੀਆਂ ਬਾਰੇ ਗੱਲ ਕਰਦੇ ਹਾਂ। ਮੇਸ਼ ਤੋਂ ਲੈ ਕੇ ਮੀਨ ਤੱਕ ਰਾਸ਼ੀਆਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ। ਅੱਜ ਮੇਸ਼ ਰਾਸ਼ੀ ਵਾਲਿਆਂ ਵਾਸਤੇ ਖੁਸ਼ੀਆਂ ਦਾ ਦਿਨ ਰਹਿਣ ਵਾਲਾ ਹੈ। ਅੱਜ ਖੁਸ਼ਹਾਲੀ ਦਾ ਟਾਈਮ ਰਹੇਗਾ, ਮਨ ਖੁਸ਼ ਰਹੇਗਾ, ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਮਦਰ ਦੀ ਸਿਹਤ ਵਿੱਚ ਸੁਧਾਰ ਹੋਏਗਾ, ਪਰਿਵਾਰ ਦੇ ਵਿੱਚ ਕੋਈ ਨਵੀਂ ਚੀਜ਼ ਆਉਣ ਦੇ ਚਾਂਸਸ ਬਣੇ ਹੋਏ ਆ ਔਰ ਖੁਸ਼ਹਾਲੀ ਚਾਂ ਖੁਸ਼ਹਾਲੀ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਿਹਨਤ ਕਰਨ ਵਾਲਾ ਰਹੇਗਾ, ਮਿਹਨਤ ਦੇ ਪੂਰੇ ਰਿਜ਼ਲਟ ਮਿਲਣ ਵਾਲਾ ਰਹੇਗਾ, ਛੋਟੇ ਭੈਣ ਭਰਾਵਾਂ ਤੋਂ ਸਪੋਰਟ ਮਿਲਣ ਦਾ ਰਹੇਗਾ ਔਰ ਜਿਹੜੀ ਤੁਸੀਂ ਮਿਹਨਤ ਕਰੋਗੇ ਉਹ 'ਚ ਸਫਲਤਾ ਮਿਲਣ ਦੇ ਚਾਂਸਸ ਪੂਰੇ ਬਣੇ ਹੋਏ ਹੈ। ਕਿਸੇ ਮਿੱਤਰ ਦੋਸਤ ਦੀ ਸਹਿਯੋਗ ਮਿਲ ਸਕਦਾ, ਕੋਈ ਛੋਟੀ ਮੋਟੀ ਯਾਤਰਾ ਦੇ ਵੀ ਯੋਗ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਪਾਣੀ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਧਨ ਪ੍ਰਾਪਤੀ ਦਾ ਯੋਗ ਬਣਿਆ, ਧਨ ਮਿਲੇਗਾ ਔਰ ਪੈਸੇ ਦੀ ਬਰਸਾਤ ਹੋਏਗੀ, ਪੈਸਾ ਖੂਬ ਆਏਗਾ। ਅੱਜ ਕਿਤੇ ਅਗਰ ਪੈਸਾ ਤੁਹਾਡਾ ਰੁਕਿਆ ਹੋਇਆ, ਅਗਰ ਤੁਸੀਂ ਪ੍ਰਯਾਸ ਕਰਦੇ ਹੋ ਤਾਂ ਤੁਹਾਨੂੰ ਪੈਸੇ ਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ। ਅਗਰ ਤੁਹਾਡਾ ਪੈਸਾ ਕਿਤੇ ਰੁਕਿਆ ਹੋਇਆ ਤਾਂ ਉਹ ਰੁਕਿਆ ਪੈਸਾ ਤੁਹਾਨੂੰ ਮਿਲਣ ਦੇ ਚਾਂਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕੌਨਫੀਡੈਂਸ ਲੈਵਲ ਨੂੰ ਵਧਾਉਣ ਵਾਲਾ ਰਹੇਗਾ, ਸਿਹਤ ਸੁਧਾਰ ਦਾ ਟਾਈਮ ਰਹੇਗਾ ਔਰ ਇਸ ਦੇ ਨਾਲ ਨਾਲ ਖੁਸ਼ੀਆਂ ਦਾ ਦਿਨ ਰਹੇਗਾ। ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣਨ ਦੇ ਚਾਂਸਸ ਬਣੇ ਹੋਏ ਆ ਔਰ ਇਸ ਦੇ ਨਾਲ ਨਾਲ ਆਪਣਾ ਕੌਨਫੀਡੈਂਸ ਲੈਵਲ ਤਾਂ ਬਹੁਤ ਵਧੀਆ ਰਹੇਗਾ, ਲੇਕਿਨ ਇਸ ਦੇ ਨਾਲ ਨਾਲ ਕਾਰੋਬਾਰ ਦੀ ਸਥਿਤੀ ਵੀ ਕਾਫੀ ਅੱਛੀ ਰਹਿਣ ਵਾਲੀ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਖਰਚੇ ਵਾਲਾ ਰਹੇਗਾ ਔਰ ਵਿਦੇਸ਼ ਤੋਂ ਲੈ ਕੇ ਵੀ ਕੋਈ ਨਾ ਕੋਈ ਗੱਲ ਤੋਂ ਖਰਚਾ ਹੋ ਸਕਦਾ ਹੈ। ਵਿਦੇਸ਼ ਅਗਰ ਘੁੰਮਣ ਜਾਣਾ ਚਾਹੁੰਦੇ ਤਾਂ ਉਸ ਚੀਜ਼ 'ਤੇ ਵੀ ਖਰਚੇ ਹੋ ਸਕਦੇ ਹੈ, ਕੱਪੜਿਆਂ 'ਤੇ ਖਰਚੇ ਹੋ ਸਕਦੇ, ਜੁਐਲਰੀ 'ਤੇ ਖਰਚੇ ਹੋ ਸਕਦੇ ਹੈ, ਕੋਈ ਮਹਿੰਗੀ ਚੀਜ਼ਾਂ ਦੇ ਉੱਪਰ ਖਰਚੇ ਹੋ ਸਕਦੇ ਹੈ। ਖਰਚੇ ਦਾ ਦਿਨ ਰਹਿਣ ਵਾਲਾ ਤਾਂ ਥੋੜ੍ਹਾ ਜਿਹਾ ਅਲਰਟ ਹੋ ਕੇ ਚੱਲਣਾ ਤਾਂ ਕਿ ਪੈਸਾ ਤੁਹਾਡਾ ਖਰਾਬ ਨਾ ਹੋਵੇ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਚਾਵਲਾਂ ਦਾ ਦਾਨ ਧਰਮਸਥਾਨ ਦੇ ਉੱਪਰ ਦੂਰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਇੱਛਾਵਾਂ ਦੀ ਪੂਰਤੀ ਦਾ ਰਹੇਗਾ। ਬੋਸ ਨਾਲ ਅੱਜ ਦੇ ਦਿਨ ਰਿਲੇਸ਼ਨ ਤੁਹਾਡੇ ਬੜੇ ਸਟਰੋਂਗ ਰਹਿਣ ਵਾਲੇ ਆ। ਵੱਡੇ ਭਰਾਵਾਂ ਦਾ, ਵੱਡੇ ਭੈਣਾਂ ਦਾ ਸਪੋਰਟ ਮਿਲੇਗਾ। ਇਸ ਦੇ ਨਾਲ ਨਾਲ ਸਾਰੀਆਂ ਇੱਛਾਵਾਂ ਤੁਹਾਡੀਆਂ ਪੂਰੀਆਂ ਹੋਣਗੀਆਂ ਔਰ ਇੱਛਾ ਪੂਰੀ ਦੇ ਨਾਲ ਨਾਲ ਤੁਹਾਡਾ ਕੌਨਫੀਡੈਂਸ ਲੈਵਲ ਵੀ ਕਾਫੀ ਅੱਛਾ ਰਹਿਣ ਵਾਲਾ ਹੈ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੰਮ ਦੀ ਸਥਿਤੀ ਅੱਜ ਦੇ ਦਿਨ ਬਹੁਤ ਵਧੀਆ ਰਹੇਗੀ। ਫਾਦਰ ਨਾਲ ਰਿਸ਼ਤੇ ਦੇ ਵਿੱਚ ਸੁਧਾਰ ਰਹੇਗਾ, ਫਾਦਰ ਨਾਲ ਰਿਸ਼ਤੇ ਅੱਛੇ ਰਹਿਣਗੇ, ਫਾਦਰ ਦੀ ਸਿਹਤ ਵਿੱਚ ਫਾਇਦਾ ਹੋਏਗਾ। ਸਰਕਾਰੀ ਅਗਰ ਕੋਈ ਤੁਹਾਡਾ ਤੁਸੀਂ ਕੰਮ ਕਰਦੇ ਤਾਂ ਸਰਕਾਰੀ ਕੰਮ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮਸਥਾਨ ਦੇ ਉੱਪਰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ।
ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕਿਸਮਤ ਨੂੰ ਚਮਕਾਉਣ ਵਾਲਾ ਰਹੇਗਾ, ਕਿਸਮਤ ਨੂੰ ਅੱਗੇ ਲੈ ਕੇ ਜਾਣ ਵਾਲਾ ਰਹੇਗਾ। ਧਾਰਮਿਕ ਯਾਤਰਾ ਹੋ ਸਕਦੀ ਹੈ, ਕੋਈ ਧਰਮ ਕਰਮ ਦੇ ਕੰਮ ਦੇ ਵਿੱਚ ਅੱਜ ਦਾ ਦਿਨ ਮਨ ਲੱਗਿਆ ਰਹੇਗਾ, ਭਗਤੀ ਭਾਵ ਦੇ ਵਿੱਚ ਅੱਜ ਮਨ ਲੱਗਿਆ ਰਹੇਗਾ। ਅੱਜ ਦੇ ਦਿਨ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕੋਈ ਧਾਰਮਿਕ ਯਾਤਰਾ ਵੀ ਤੁਹਾਡੀ ਹੋ ਸਕਦੀ ਹੈ। ਇਸ ਦੇ ਨਾਲ ਨਾਲ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਥੋੜ੍ਹਾ ਜਿਹਾ ਨੁਕਸਾਨ ਵਾਲਾ ਰਹੇਗਾ, ਥੋੜ੍ਹੀ ਜਿਹੀ ਪਰੇਸ਼ਾਨੀ ਆ ਸਕਦੀ ਹੈ, ਕੋਈ ਚੋਟ ਲੱਗ ਸਕਦੀ ਹੈ, ਡਰਾਈਵ ਧਿਆਨ ਨਾਲ ਕਰਨ ਦੀ ਜ਼ਰੂਰਤ ਹੈ। ਇਸ ਦੇ ਨਾਲ ਨਾਲ ਕੋਈ ਗੁਪਤ ਖਜ਼ਾਨਾ ਤੁਹਾਨੂੰ ਮਿਲ ਸਕਦਾ ਹੈ, ਕੋਈ ਗੁਪਤ ਧਨ ਤੁਹਾਨੂੰ ਮਿਲ ਸਕਦਾ ਹੈ, ਕੋਈ ਰੁਕਿਆ ਹੋਇਆ ਪੈਸਾ ਤੁਹਾਡੇ ਕੋਲ ਆ ਸਕਦਾ ਹੈ। ਇਸ ਦੇ ਨਾਲ ਨਾਲ ਅੱਜ ਸਫਲਤਾ ਦਾ ਦਿਨ ਰਹਿਣ ਵਾਲਾ ਹੈ, ਕੰਮ ਦੀ ਸਥਿਤੀ ਬੜੀ ਅੱਛੀ ਰਹਿਣ ਵਾਲੀ ਹੈ, ਲੇਕਿਨ ਡਰਾਈਵ ਤੁਸੀਂ ਧਿਆਨ ਨਾਲ ਕਰਨਾ, ਕੋਈ ਚੋਟ ਲੱਗਣ ਦੇ ਚਾਂਸਸ ਵੀ ਨਾਲ ਬਣੇ ਹੋਏ ਹੈ। ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਇਨਕਮ ਨੂੰ ਵਧਾਉਣ ਵਾਲਾ ਦਿਨ ਰਹੇਗਾ। ਅੱਜ ਪਤੀ ਪਤਨੀ ਦੇ ਸੰਬੰਧ ਮਜ਼ਬੂਤ ਰਹਿਣਗੇ, ਆਪਸ 'ਚ ਪਿਆਰ ਵਧੀਆ ਰਹੇਗਾ, ਪਿਆਰ ਦੇ ਵਿੱਚ ਵਾਧਾ ਹੋਏਗਾ, ਪਾਰਟਨਰਸ਼ਿਪ ਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਹੈ। ਇਸ ਦੇ ਨਾਲ ਨਾਲ ਅਗਰ ਕੋਈ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੇ ਵਿੱਚ ਵੀ ਸਫਲਤਾ ਮਿਲੇਗੀ। ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਉਸ ਤੋਂ ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਉਹਨਾਂ ਦਾ ਸ਼ਤਰੂਆਂ ਦਾ ਦਿਨ ਰਹੇਗਾ। ਸ਼ਤਰੂ ਅੱਜ ਇਹਨਾਂ 'ਤੇ ਵਾਰ ਕਰ ਸਕਦੇ ਆ, ਸ਼ਤਰੂਆਂ ਤੋਂ ਥੋੜ੍ਹਾ ਬਚ ਕੇ ਰਹਿਣ ਦੀ ਜ਼ਰੂਰਤ ਹੈ। ਕੋਈ ਕੋਰਟ ਕੇਸ ਚੱਲਦਾ ਪਿਆ ਤਾਂ ਉਹਦੇ ਵਿੱਚ ਅੱਜ ਥੋੜ੍ਹੀ ਜਿਹੀ ਨਿਰਾਸ਼ਾ ਤੁਹਾਨੂੰ ਘੇਰ ਸਕਦੀ ਹੈ, ਉਹਦੇ ਵਿੱਚ ਪਰੇਸ਼ਾਨੀਆਂ ਆ ਸਕਦੀਆਂ, ਕੋਈ ਕੋਰਟ ਕੇਸ ਵੀ ਸ਼ੁਰੂ, ਨਵਾਂ ਕੋਰਟ ਕੇਸ ਵੀ ਸ਼ੁਰੂ ਹੋ ਸਕਦਾ। ਇਸ ਨਾਲ ਕੋਈ ਨਾ ਕੋਈ ਐਲੀਗੇਸ਼ਨ ਲੱਗਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪੈਸੇ ਦੀ ਬਰਕਤ ਵਾਲਾ ਰਹੇਗਾ, ਪਰਿਵਾਰ 'ਚ ਖੁਸ਼ਹਾਲੀ ਦਾ ਦਿਨ ਰਹੇਗਾ। ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ 'ਚ ਬੈਨੀਫਿਟ ਲੈਣ ਦਾ ਦਿਨ ਹੈ, ਦੋਸਤਾਂ ਦੀ ਮਦਦ ਮਿਲੇਗੀ, ਆਪਸ 'ਚ ਪਿਆਰ 'ਚ ਵਾਧਾ ਹੋਵੇਗਾ। ਤੁਹਾਡਾ ਲਵ ਲਾਈਫ ਤੁਹਾਡੀ ਬੜੀ ਵਧੀਆ ਚੱਲਣ ਵਾਲੀ ਹੈ, ਲਵ ਲਾਈਫ ਦੇ ਵਿੱਚ ਇਜ਼ਾਫਾ ਹੋਏਗਾ। ਇਸ ਦੇ ਨਾਲ ਨਾਲ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ ਬਾਰਾਂ ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਦੋਸਤੋ, ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਅਗਰ ਤੁਸੀਂ ਮੈਨੂੰ ਮਿਲ ਕੇ ਆਪਣੇ ਮਸਲੇ ਹੱਲ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਨੰਬਰ ਫਲੈਸ਼ ਹੋ ਰਹੇ ਹੈ, ਇਹਨਾਂ ਨੰਬਰਾਂ 'ਤੇ ਅਪੁਆਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ।